ਕਰੋ ਪ੍ਰੋਪਰ ਪਹਿਲਾਂ ਤਾਂ ਲੁੱਕ। ਸਭ ਤੋਂ ਪਹਿਲਾਂ ਤਾਂ ਟ੍ਰੈਂਡਿੰਗ ਦੇ ਵਿੱਚ ਰਹਿਣ ਵਾਲਾ ਬਹੁਤ ਸੋਹਣਾ ਜਿਹਾ ਕਲਰ ਆ, ਨਾ ਤਾਂ ਪ੍ਰੋਪਰ ਜਾਮਨੀ ਹੈ, ਨਾ ਹੈਗਾ ਪਿੰਕ ਜਿਹਾ, ਠੀਕ ਹੈ ਜੀ। ਡਿਟੇਲਿੰਗ ਆ ਜਿਹੜੀ ਤੁਸੀਂ ਚੈੱਕ ਕਰ ਲਈ ਆ। ਆਜੋ ਆਪਾਂ ਡਿਟੇਲਿੰਗ ਇਸ ਤੋਂ ਜ਼ਿਆਦਾ ਡੀਪਲੀ ਚੈੱਕ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਬਾਹਾਂ ਤੇ ਰਹਿਣ ਵਾਲਾ ਕੱਟ ਵਰਕ, ਕੱਟ ਵਰਕ ਦਾ ਬਹੁਤ ਜ਼ਿਆਦਾ ਟ੍ਰੈਂਡ ਆ ਤੇ ਆਪਾਂ ਇਹਨੂੰ ਫਿਨਿਸ਼ਿੰਗ ਦੇ ਨਾਲ ਹੀ ਆਪਾਂ ਜਿਹੜਾ ਪੀਸ ਆ ਦਿੰਨੇ ਆ ਤਾਂ ਕਿ ਜਿਹੜਾ ਕੱਟ ਵਰਕ ਆ ਖਰਾਬ ਨਾ ਹੋਵੇ, ਲੌਂਗ ਟਰਮ ਚੱਲੇ ਤੁਹਾਡਾ। ਤੇ ਇਸ ਤੋਂ ਬਾਅਦ ਆ ਜਾਂਦੀ ਹੈ ਇਹਦੀ ਡਿਟੇਲਿੰਗ, ਠੀਕ ਹੈ ਜੀ। ਸਾਰੀਆਂ ਬਾਜੂ ਨੇ ਜਿਹੜੀਆਂ ਪ੍ਰੋਪਰ ਇਹਦੀਆਂ ਹੈਵੀ ਆਣਗੀਆਂ, ਇਹਦੀ ਪਲੱਸ ਨੈਕ ਲਾਈਨ, ਠੀਕ ਹੈ ਜੀ। ਨੈਕ ਲਾਈਨ ਚੈੱਕ ਕਰ ਸਕਦੇ ਹੋ ਤੁਸੀਂ, ਸਾਰਾ A to Z piece ਮੋਢੇ ਤੋਂ ਲੈ ਕੇ ਸਾਰਾ ਤੁਸੀਂ ਲਾ ਲਓ ਸਾਈਡ ਤੇ। ਇਹ ਇੱਥੇ ਪ੍ਰੈਸ ਕਰਨ ਤੋਂ ਬਾਅਦ ਮਤਲਬ ਕੱਪੜੇ ਪੈਕ ਕਰੇ ਸੀ ਤਾਂ ਇੱਥੇ ਬਲ ਜੇ ਪੈ ਰਿਹਾ। ਤੇ ਇਹ ਇੱਥੋਂ ਸਾਰਾ ਪੀਸ ਨੀਚੇ ਤੱਕ, ਠੀਕ ਹੈ ਜੀ। ਨੀਚੇ ਇੱਧਰ ਬਹੁਤ ਸੋਹਣਾ ਜਿਹਾ ਆਪਾਂ ਨੇ ਕੱਟ ਦਿੱਤਾਗਾ, ਕੱਟ ਨੂੰ ਵੀ ਇਦਾਂ ਫਿਨਿਸ਼ਿੰਗ ਦੇ ਨਾਲ ਆਪਾਂ ਨੇ ਜਿਹੜਾ ਪੀਸ ਰੈਡੀ ਕਰਿਆਗਾ, ਠੀਕ ਹੈ ਜੀ। ਫਰੰਟ ਦੇ ਵਿੱਚ ਆਊਗਾ ਇਦਾਂ ਕੱਟ, ਯੂਨੀਕ ਸਟਾਈਲ ਦਾ ਕੱਟ ਹੈਗਾ, ਠੀਕ ਹੈ ਜੀ। ਇਹ ਆ ਜਾਏਗਾ ਸੈਂਟਰ ਪੈਨਲ, ਵਿਦਆਊਟ ਪਲੇਟਸ ਦੇ ਵਿੱਚੋਂ ਪੀਸ ਬਣਿਆਗਾ ਇਹ, ਠੀਕ ਹੈ ਜੀ। ਇਹਦੀ ਬੈਕ ਸਾਈਡ ਪਲੇਟਸ ਪਾਈਆਂ ਨੇ ਆਪਾਂ ਸੋ that P fitting ਹੈ ਜਿਹੜੀ ਉਹ ਤੁਹਾਡੀ ਆ ਸਕੇ, ਠੀਕ ਹੈ ਜੀ। ਇਹ ਹੈਗਾ ਸਭ ਤੋਂ ਪਹਿਲਾਂ ਤਾਂ ਸੂਟ ਆਪਣਾ ਹੈਂਡ ਵਰਕ ਦਾ, ਠੀਕ ਹੈ ਜੀ। ਇਹਦੇ ਨਾਲ ਆਪਾਂ ਨੇ ਫੁੱਲ ਪਿਓਰ ਚਨੌਨ ਦਾ ਰੱਖਿਆ ਬਹੁਤ ਸੋਹਣਾ ਜਿਹਾ ਪਰਲ ਲੇਸ ਦੇ ਡਿਟੇਲਿੰਗ ਦੇ ਨਾਲ ਦੁਪੱਟਾ, ਠੀਕ ਹੈ ਜੀ। ਇਹਦੇ ਨਾਲ ਭੈਣ ਨੇ ਬਣਾਈ ਆ ਬਾਟਮ ਸਲਵਾਰ, ਠੀਕ ਹੈ ਜੀ। ਤੁਸੀਂ ਇਹਦੇ ਨਾਲ ਗਰਾਰਾ, ਸ਼ਰਾਰਾ, ਪੈਂਟ ਕੋਈ ਵੀ ਬਣਾ ਸਕਦੇ ਹੋ। ਫੁੱਲ ਪਿਓਰ ਚਨੌਨ ਦੁਪੱਟਾ ਲਾਇਆ ਆਪਾਂ ਨੇ, ਤੁਸੀਂ ਔਰਗੈਂਜ਼ਾ ਵੀ ਲਵਾ ਸਕਦੇ ਹੋ। ਜੇ ਆਪਾਂ ਫੁੱਲ ਪਿਓਰ ਦਾ ਦੁਪੱਟਾ ਲੈਂਦੇ ਆ ਤਾਂ ਉਹਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਸੈਮੀ ਦੇ ਨਾਲੋਂ ਸਿਰਫ ਪੰਜ ਸੱਤ ਸੌ ਦਾ ਫਰਕ ਪੈਂਦਾ ਹੈਗਾ। ਤੇ ਇਹਦੇ ਨਾਲ ਕੀ ਇਹ ਦੁਪੱਟਾ ਜਿਹੜਾ ਫੁੱਲ ਵਧੀਆ ਜਿਹੜੀ ਲੁੱਕ ਆ ਉਹ ਆ ਜਾਂਦੀ ਹੈ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਅਗਲਾ ਪੀਸ ਜਿਹੜਾ ਦੇਖੋ, ਆਹ ਜਿਹੜਾ ਪੀਸ ਹੈਗਾ ਆਲਵੇਜ਼ ਕਲਰ ਆ ਜਿਹੜਾ ਇਹ ਟ੍ਰੈਂਡ ਦੇ ਵਿੱਚ ਰਹਿਣ ਵਾਲਾ ਹੀ ਤੇ ਕਲਰ ਹੈਗਾ, ਠੀਕ ਹੈ ਜੀ। ਰਸਟ ਕਲਰ ਦੇ ਵਿੱਚ ਹੈਂਡ ਵਰਕ ਦੇ ਉੱਤੇ ਆਰਟੀਕਲ ਬਹੁਤ ਸੋਹਣਾ ਜਿਹਾ। ਪਹਿਲਾਂ ਤਾਂ ਜਿਹੜੀ ਸਾਡੇ ਤੇ ਤੁਸੀਂ ਕਰੇਬ ਲਓਗੇ ਨਾ, ਸਾਡੀ ਕਰੇਬ ਵੀ ਫੁੱਲ ਪਿਓਰ ਦੀ ਮਾਤ ਦਿੰਦੀ ਹੈਗੀ। ਤੁਸੀਂ ਆਪ ਦੇਖੋ, ਦਾਣੇਦਾਰ ਕਰੇਬ ਆ, ਜਿਵੇਂ ਫੁੱਲ ਪਿਓਰ ਕਰੇਬ ਹੁੰਦੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਹੁਣ ਤੁਹਾਨੂੰ ਮੈਂ ਸ਼ਰਟ ਦੀ ਪ੍ਰੋਪਰ ਲੁੱਕ ਚੈੱਕ ਕਰਾਉਣੀ ਆ ਵੀ ਕਿੰਨੀ ਕੁ ਜ਼ਿਆਦਾ ਸੋਹਣੀ ਲੁੱਕ ਬਣੀ ਹੋਈ ਹੈ ਸ਼ਰਟ ਦੀ। ਤੇ ਇਹਦੀ ਲੁੱਕ ਚੈੱਕ ਕਰੋ ਤੁਸੀਂ। ਸਭ ਤੋਂ ਪਹਿਲਾਂ ਤਾਂ ਬਹੁਤ ਜ਼ਿਆਦਾ ਸੋਹਣਾ ਕਲਰ ਆ, ਮੇਰਾ ਤਾਂ ਆਲਵੇਜ਼ ਫੇਵਰੇਟ ਕਲਰ ਰਹਿਣ ਵਾਲਾ ਹੈ ਰਸਟ ਕਲਰ, ਕਿਉਂਕਿ ਇਹਦੇ ਤੇ ਜਿਹੜਾ ਵਰਕ ਆ ਨਾ ਉਹ ਬਹੁਤ ਜ਼ਿਆਦਾ ਸੋਹਣਾ ਤੇ ਮਤਲਬ ਇਹ ਇਹੋ ਜਿਹਾ ਕਲਰ ਆ ਤੁਸੀਂ ਕਿਸੇ ਵੀ ਫੰਕਸ਼ਨ ਤੇ ਇਹਨੂੰ ਪਾ ਸਕਦੇ ਹੋ, ਕੋਈ ਵੀ ਏਜ ਦਾ ਪਾ ਸਕਦਾ। ਇਹ ਨਹੀਂ ਹੈਗਾ ਵੀ ਇਹ ਬਹੁਤ ਜ਼ਿਆਦਾ ਡਾਰਕ ਲੱਗਦਾ ਜਾਂ ਬਹੁਤ ਜ਼ਿਆਦਾ ਹਨਾ ਔਡ ਜਿਹਾ ਲੱਗਦਾ, ਕਿਸੇ ਵੀ ਏਜ ਦਾ ਗਰੁੱਪ ਦਾ ਬੰਦਾ ਇਹਨੂੰ ਪਾ ਸਕਦਾ। ਤੇ ਫਿਲਹਾਲ ਤੁਸੀਂ ਇਹ ਲਾ ਲਓ ਵੀ ਤਿੰਨ ਚਾਰ ਸਾਲ ਤੋਂ ਸਟਿਲ ਹਜੇ ਤੱਕ ਇਹ ਟ੍ਰੈਂਡ ਦੇ ਵਿੱਚ ਕਲਰ ਆ ਜਿਹੜਾ ਬਹੁਤ ਜ਼ਿਆਦਾ ਚੱਲ ਰਿਹਾ। ਸਭ ਤੋਂ ਪਹਿਲਾਂ ਤਾਂ ਇਹਨੂੰ ਬਾਜੂ ਦਾ ਵਰਕ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਨੈਕ ਲਾਈਨ, ਬਹੁਤ ਸਿੰਪਲ ਜਿਹਾ ਐਲੀਗੈਂਟ ਜਿਹਾ ਆਪਾਂ ਸੂਟ ਬਣਾਇਆ ਸ਼ਰਟ ਦਾ। ਤੇ ਇਸ ਤੋਂ ਬਾਅਦ ਘੇਰੇ ਦਾ ਕੰਮ ਤੁਸੀਂ ਡਿਟੇਲਿੰਗ ਚੈੱਕ ਕਰ ਸਕਦੇ ਹੋ, ਇਹ ਹੈਗਾ ਪ੍ਰੋਪਰ ਘੇਰੇ ਦਾ ਸਾਰਾ ਕੰਮ ਆ, ਠੀਕ ਹੈ ਜੀ। ਤੇ ਇਹਨੂੰ ਦਿੱਤੀ ਆਪਾਂ ਨੇ ਫਿਨਿਸ਼ਿੰਗ ਪੱਟੀ, ਠੀਕ ਹੈ ਜੀ। ਇਹਦੇ ਨਾਲ ਸਿੰਪਲ ਬੇਸਿਕ ਜਿਹੜੀ ਰਹਿਣ ਵਾਲੀ ਆ, ਪਟਿਆਲਾ ਸਲਵਾਰਾਂ ਪਾਉਂਦੀਆਂ ਜਿਹੜੀਆਂ, ਪਟਿਆਲਾ ਸਲਵਾਰ ਬਣਾਈ ਆ।
ਤੇ ਫੁੱਲ ਪਿਓਰ ਚਨੌਨ ਦਾ ਦੁਪੱਟਾ, ਦੁਪੱਟੇ ਦੇ ਉੱਤੇ ਇਦਾਂ ਲੇਸ, ਕਿਉਂਕਿ ਸਿੰਪਲ ਸੋਬਰ ਜਿਹਾ ਸੂਟ ਬਣਾਇਆ ਆਪਾਂ ਨੇ, ਠੀਕ ਹੈ ਜੀ। ਤੇ ਤੁਸੀਂ ਕਿਸੇ ਵੀ ਗੈਟ ਟੂ ਗੈਦਰਿੰਗ ਦੇ ਵਿੱਚ ਇਹਨੂੰ ਪੀਸ ਨੂੰ ਪਾ ਸਕਦੇ ਹੋ। ਲਾਈਟ ਦਾ ਲਾਈਟ, ਹਲਕ ਹੈਵੀ ਦਾ ਹੈਵੀ ਪੀਸ ਆ ਜਿਹੜਾ ਇਹ ਪ੍ਰੋਪਰ ਪੀਸ ਹੈਗਾ। ਤੁਸੀਂ ਇਹ ਪੀਸ ਦੀ ਸਾਨੂੰ ਬੁਕਿੰਗ ਕਿਸੇ ਕਲਰ ਦੇ ਵਿੱਚ ਦੇ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਬਹੁਤ ਸੋਹਣਾ ਜਿਹਾ ਸੂਟ ਆ ਜਿਹੜਾ ਪਰਪਲ ਕਲਰ ਦੇ ਵਿੱਚ, ਕਾਲਸ ਦੇ ਵਿੱਚ ਜਿਹੜਾ ਪਰਪਲ ਕਲਰ ਹੁੰਦਾ ਦੇ ਵਿੱਚ ਪੀਸ ਆ ਜਿਹੜਾ ਰੈਡੀ ਹੋਇਆਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਡਿਟੇਲਿੰਗ ਚੈੱਕ ਕਰਵਾਵਾਂ ਤੁਹਾਨੂੰ। ਐਲੀਫੈਂਟ ਬਣਿਆ ਹੋਇਆ, ਦੇਖੋ ਕਿੰਨਾ ਸ਼ਾਨਦਾਰ ਹੈ ਨਾ ਪੀਸ ਨੂੰ ਬਣਿਆ ਹੋਇਆ ਹੈਗਾ। ਤੇ ਇਸ ਤੋਂ ਬਾਅਦ ਇੱਥੇ ਕੰਮ ਆਏਗਾ ਹੈਂਗਿੰਗ ਦੀ ਲੇਸ ਡਿਟੇਲਿੰਗ ਦੇ ਨਾਲ, ਤੇ ਜਿਹੜਾ ਪੀਸ ਆ ਉਹ ਬਹੁਤ ਹੈਵੀ ਟਾਈਪ ਆਊਗਾ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਬਾਜੂ ਤੇ ਇਦਾਂ, ਮੋਢੇ ਤੇ ਵਰਕ, ਠੀਕ ਹੈ ਜੀ। ਨੈਕ ਤੇ, ਨੈਕ ਲਾਈਨ ਤੇ ਸੈਂਟਰ ਪੈਨਲ ਸਾਰੇ ਕੰਮ ਰਹੂਗਾ ਪ੍ਰੋਪਰ। ਹੁਣ ਤੁਸੀਂ ਸ਼ਰਟ ਦੀ ਪਹਿਲਾਂ ਤਾਂ ਲੁੱਕ ਚੈੱਕ ਕਰੋ, ਕਿੰਨਾ ਜ਼ਿਆਦਾ ਹੈਵੀ ਪੀਸ ਆ, ਠੀਕ ਹੈ ਜੀ। ਇਸ ਤੋਂ ਬਾਅਦ ਇਹਦੀ ਬਾਟਮ ਵੀ ਵਰਕ ਹੋਈ ਹੈ, ਠੀਕ ਹੈ ਜੀ। ਇਹਦੇ ਨਾਲ ਆਪਾਂ ਫੁੱਲ ਪਿਓਰ ਚਨੌਨ ਦਾ ਦੁਪੱਟਾ ਰੱਖਿਆ, ਦੁਪੱਟੇ ਦੇ ਉੱਤੇ ਲਾਈ ਆ ਲੇਸ, ਤੇ ਲੇਸ ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਚੇਂਜ ਕਰਾ ਸਕਦੇ ਹੋ, ਜਾਂ ਤੁਸੀਂ ਬੁਕਿੰਗ ਦਿੰਦੇ ਆ, ਤੁਸੀਂ ਬੁਕਿੰਗ ਦੇ ਅਕੋਰਡਿੰਗ ਹੈ ਜਿਹੜਾ ਪੀਸ ਨੂੰ ਆਹ ਆਪਣੇ A to Z ਆ ਜਿਹੜੀ ਚੇਂਜ ਤੁਸੀਂ ਕਰਵਾ ਸਕਦੇ ਹੋ। ਅਸੀਂ ਕੁਛ ਵੱਧ ਘੱਟ ਨਹੀਂ ਕਰਦੇ, ਕੋਈ ਵੀ ਲੇਸ ਚੇਂਜ ਕਰਵਾ ਲਓ, ਫਿਨਿਸ਼ਿੰਗ ਕਰਵਾ ਲਓ, ਕਿੱਦਾਂ ਮਰਜ਼ੀ ਕਰਵਾ ਲਓ। ਸੋ ਤੁਸੀਂ ਇਹ ਜਿਹੜਾ ਸਾਡੇ ਕੋਲੋਂ ਜਿਹੜਾ ਪੀਸ ਆ ਬਹੁਤ ਜ਼ਿਆਦਾ ਰੀਜ਼ਨੇਬਲ ਰੇਟ ਦੇ ਵਿੱਚ ਜਿਹੜਾ ਪੀਸ ਲੈ ਸਕਦੇ ਹੋ। ਅੰਡਰ ਦਸ ਹਜ਼ਾਰ ਦੀ ਰੇਂਜ ਦੇ ਵਿੱਚ ਜਿਹੜਾ ਪੀਸ ਆ ਬਿਲਕੁਲ ਸੀਤਾ ਸਵਾਇਆ ਤੁਹਾਡੇ ਘਰ ਆ ਜਾਊਗਾ, ਫੁੱਲ ਪਿਓਰ ਚਨੌਨ ਦੇ ਨਾਲ, ਦੁਪੱਟੇ ਦੇ ਨਾਲ, ਠੀਕ ਹੈ ਜੀ। ਤੇ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਪੀਸ ਆ ਜਿਹੜਾ ਬਾਈ ਕਰ ਸਕਦੇ ਹੋ। ਤੇ ਬੁਕਿੰਗ ਦੇ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੰਬਰ ਸਾਨੂੰ ਦੇ ਮਤਲਬ ਫੋਟੋ ਆ ਜਿਹੜੀ ਤੁਸੀਂ ਸਾਡੇ ਨੰਬਰ ਤੇ ਭੇਜ ਸਕਦੇ ਹੋ, ਤੇ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਜਿਹੜਾ ਪੀਸ ਨੂੰ ਰੈਡੀ ਕਰਵਾ ਸਕਦੇ ਹੋ। ਪ੍ਰੋਪਰ ਹੈਂਡ ਵਰਕ ਦਾ ਪੀਸ ਰਹਿਣ ਵਾਲਾ, ਠੀਕ ਹੈ ਜੀ। ਕੋਈ ਆਰੀ ਨਹੀਂ, ਕੋਈ ਮਿਕਸ ਨਹੀਂ, ਤੇ ਸਾਰਾ ਹੈਵੀ ਹੈਂਡ ਵਰਕ ਦਾ ਪੀਸ ਆ ਜਿਹੜਾ ਰਹਿਣ ਵਾਲਾ। ਤੇ ਵਰਕ ਦੀ ਸ਼ਾਈਨ ਵੀ ਹੈ ਜਿਹੜੀ ਤੁਸੀਂ, ਇਹ ਨਹੀਂ ਹੈਗਾ ਵੀ ਖਰਾਬ ਹੋਊਗੀ। ਫੈਬਰਿਕ ਵੀ ਪੂਰਾ ਵਧੀਆ ਆਪਾਂ ਫੈਬਰਿਕ ਯੂਜ਼ ਕਰਦੇ ਆ। ਚਾਹੇ ਸੂਟ ਆਪਣੇ ਕੋਲ ਪੰਜ ਹਜ਼ਾਰ ਦਾ ਬਣੇ, ਚਾਹੇ ਪੰਜਾਹ ਹਜ਼ਾਰ ਦਾ ਬਣੇ, ਤਾਂ ਆਪਾਂ ਸੂਟ ਆ ਜਿਹੜਾ ਕੰਪਰੋਮਾਈਜ਼ ਨਹੀਂ ਕਰਦੇ ਫੈਬਰਿਕ ਦੇ ਵਿੱਚ ਬਿਲਕੁਲ ਵੀ। ਤੇ ਫੈਬਰਿਕ ਆ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਸੁਪੀਰੀਅਰ ਵੀ ਮਿਲੂਗਾ, ਠੀਕ ਹੈ ਜੀ। ਤੇ ਬੁਕਿੰਗ ਦੇਣ ਦੇ ਲਈ ਤੁਸੀਂ ਕੰਟੈਕਟ ਕਰ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਣਾ ਜਿਹੜਾ ਬਹੁਤ ਸੋਹਣਾ ਜਿਹਾ ਕਲਰ ਹੈਗਾ, ਠੀਕ ਹੈ ਜੀ, ਇਹ ਹੈਗਾ ਪਿਸਤਾ ਜਿਹਾ ਕਲਰ। ਪਿਸਤਾ ਵੀ ਜਿਹੜਾ ਰੈਡੀਮੇਡ ਦੇ ਵਿੱਚ ਪਿਸਤਾ ਮਿਲਦਾ ਉਹ ਵਾਲਾ ਕਲਰ ਨਹੀਂ। ਤੁਸੀਂ ਵੀਡੀਓ ਦੇ ਵਿੱਚ ਐਗਜ਼ੈਕਟਲੀ ਇਸ ਟਾਈਮ ਦੇਖ ਸਕਦੇ ਹੋ ਵੀ ਕਿੰਨਾ ਕੁ ਜ਼ਿਆਦਾ ਸੋਹਣਾ ਜਿਹੜਾ ਪੀਸ ਆ ਕਲਰ ਦਾ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਡਿਟੇਲਿੰਗ ਚੈੱਕ ਕਰਾ ਦਈਏ। ਫੁੱਲ ਪਿਓਰ ਚਨੌਨ ਦਾ ਦੁਪੱਟਾ, ਦੁਪੱਟੇ ਤੇ ਇਹਦਾ ਪਰਲ ਵਾਲੀ ਲੇਸ, ਠੀਕ ਹੈ ਜੀ। ਭੈਣ ਨੇ ਬਣਾਇਆ ਗਰਾਰਾ, ਬੜਾ ਵਾਲਾ ਗਰਾਰਾ, ਗਰਾਰੇ ਨੂੰ ਬਿਲਕੁਲ ਪਲੇਨ ਰੱਖਿਆ ਆਪਾਂ ਨੇ, ਤੇ ਤੁਸੀਂ ਕੋਈ ਵੀ ਲੇਸ ਵਗੈਰਾ ਲਗਾ ਸਕਦੇ। ਮੇਨ ਚੀਜ਼ ਇਹਦੀ ਹੈਗੀ ਸ਼ਰਟ, ਸੋ ਆਪਾਂ ਇਹਦੀ ਸ਼ਰਟ ਦੀ ਤੁਹਾਨੂੰ ਪ੍ਰੋਪਰ ਲੁੱਕ ਜਿਹੜੀ ਉਹ ਚੈੱਕ ਕਰਾਉਣੀ ਹੈ, ਠੀਕ ਹੈ ਜੀ। ਕਿਵੇਂ ਦੀ ਸ਼ਰਟ ਹੈਗੀ, ਸਭ ਤੋਂ ਪਹਿਲਾਂ ਡਿਟੇਲਿੰਗ ਚੈੱਕ ਕਰ ਸਕਦੇ ਤੁਸੀਂ ਸ਼ਰਟ ਦੀ ਲੁੱਕ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਕ੍ਰਿਸਟਲ ਦਾ ਵਰਕ ਹੈ, ਹੈਵੀ ਪੂਰਾ ਵਰਕ ਹੈ। ਤੇ ਬੁਕਿੰਗ ਦੇਣ ਦੇ ਲਈ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਕਿਸੇ ਵੀ ਕਲਰ ਦੇ ਵਿੱਚ, ਕੰਬੀਨੇਸ਼ਨ ਦੇ ਵਿੱਚ ਪੀਸ ਨੂੰ ਆ ਜਿਹੜਾ ਰੈਡੀ ਕਰਵਾ ਸਕਦੇ ਹੋ। ਸਭ ਤੋਂ ਪਹਿਲਾਂ ਡਿਟੇਲਿੰਗ ਤਾਂ ਤੁਸੀਂ ਚੈੱਕ ਕਰ ਹੀ ਲਈ ਆ, ਤੇ ਹੁਣ ਤੁਹਾਨੂੰ ਮੈਂ ਪ੍ਰੋਪਰ ਲੁੱਕ ਚੈੱਕ ਕਰਵਾਉਣੀ ਹੈ, ਠੀਕ ਹੈ ਜੀ। ਤੇ ਇਹ ਸੂਟ ਕਿਸ ਹਿਸਾਬ ਦਾ ਬਣਿਆ ਹੋਇਆ, ਠੀਕ ਹੈ ਜੀ।
ਲਓ ਜੀ, ਦੇਖੋ ਪੀਸ ਕਿੰਨਾ ਜ਼ਿਆਦਾ ਸੋਹਣਾ, ਰੂਹ ਖੁਸ਼ ਹੁੰਦੀ ਹੈ ਪੀਸ ਨੂੰ ਦੇਖ ਕੇ। ਇੱਕ ਤਾਂ ਸਿੰਪਲ ਸੋਬਰ ਜਿਹਾ ਕਲਰ ਤੇ ਉੱਪਰ ਜੀ ਵਰਕ, ਮਤਲਬ ਸੋਬਰ ਜਿਹਾ ਪੀਸ ਹੈ, ਨਹੀਂ ਹੈਗਾ ਵੀ ਜ਼ਿਆਦਾ ਵਰਕ ਗੁੰਦਮਾ ਗੁੰਦਮਾ ਜਾਂ ਭਾਰੀ ਭਾਰੀ ਜਿਹਾ, ਸਟਲ ਜਿਹਾ ਵਰਕ ਆ ਸਾਰਾ। ਸਭ ਤੋਂ ਪਹਿਲਾਂ ਤਾਂ ਕ੍ਰਿਸਟਲ ਦਾ ਵਰਕ ਇਹਦੇ ਘੇਰੇ ਤੇ ਆ ਗਿਆ। ਆਪਾਂ ਪਹਿਲਾਂ ਦਬਕੇ ਦਾ ਕ੍ਰਿਸਟਲ ਦਾ ਸਾਰਾ ਜਿਹੜਾ ਵਰਕ ਇਹਦਾ ਰਹਿਣ ਵਾਲਾ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਵਰਕ ਸਾਰਾ, ਸਾਰੇ ਸੂਟ ਦੇ ਵਿੱਚ ਇਦਾਂ ਆਏਗਾ ਜਾਲ। ਬਹੁਤ ਸੋਹਣਾ ਸੂਟ ਹੈਗਾ, ਠੀਕ ਹੈ ਜੀ। ਤੇ ਇਹਦੇ ਵਿੱਚ ਇਦਾਂ ਨੈਕ ਲਾਈਨ ਨੂੰ ਆਪਾਂ ਸੋਹਣਾ ਡਿਫਰੈਂਟ ਜਿਹਾ ਕੰਮ ਕਰਨ ਦੀ ਕੋਸ਼ਿਸ਼ ਕਰੀ ਹੈ। ਸੋ ਇਹਦੀਆਂ ਬਾਹਾਂ ਵੀ ਇਦਾਂ ਐਜ਼ it as it ਸਾਰੀਆਂ ਸੇਮ ਹੈਵੀ ਆਣਗੀਆਂ, ਠੀਕ ਹੈ ਜੀ। ਇਦਾਂ ਸਾਰੇ ਬਾਜੂ ਤੇ ਫਿਨਿਸ਼ਿੰਗ ਪੱਟੀ ਆਪਾਂ ਲਾ ਕੇ ਦਿੰਦੇ ਆ ਸਾਰੇ ਸੂਟਾਂ ਤੇ। ਤੇ ਇਹ ਹੈਗਾ ਪ੍ਰੋਪਰ ਸਾਰਾ ਸੂਟ। ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਹੈ ਨਾ ਜੀ। ਤੇ ਇਹਦੇ ਨਾਲ ਜਿਹੜਾ ਆਪਾਂ ਨੇ ਬੇਸਿਕ ਪਲੇਨ ਤਾਂ ਰੱਖਿਆ ਹੈਗਾ, ਕਿਉਂਕਿ ਇਹਦੇ ਨਾਲ ਨਾ ਜਿਹੜੀ ਸ਼ਰਟ ਦੀ ਲੁੱਕ ਵੀ ਬਹੁਤ ਜ਼ਿਆਦਾ ਇਨਹੈਂਸ ਹੋ। ਜੇ ਆਪਾਂ ਪਲਾਜ਼ੋ ਨੂੰ ਵੀ ਆਪਾਂ ਨੀਚੇ ਗੋਟੇ ਦੀਆਂ ਲਾਈਨਾਂ ਲਗਾ ਲਈਏ ਜਾਂ ਕੁਝ ਵੀ ਹੋਰ ਕਰ ਲਈਏ, ਸੋ that ਇਹਦੀ ਜਿਹੜੀ ਵਰਕ ਦੀ ਕੁਆਲਿਟੀ ਹੈ ਜਾਂ ਵਰਕ ਦੀ ਜਿਹੜੀ ਹੈਗੀ ਹੈ ਸਫਾਈ ਹੈਗੀ ਜਾਂ ਜਿਹੜੀ ਇਹਦੀ ਚਮਕ ਆ, ਉਹ ਜ਼ਿਆਦਾ ਡੱਲ ਪੈ ਜਾਊਗੀ, ਕਿਉਂਕਿ ਉਹ ਤਿੰਨੇ ਚੀਜ਼ਾਂ ਤੇ ਜ਼ਿਆਦਾ ਪ੍ਰਭਾਵ ਪੈਣ ਲੱਗ ਜੂਗਾ। ਸੋ ਆਪਾਂ ਬੇਸ ਮਤਲਬ ਜਿਹੜਾ ਆਪਣਾ ਅਟਰੈਕਸ਼ਨ ਆ, ਉਹ ਸਿਰਫ ਸ਼ਰਟ ਸ਼ਰਟ ਤੇ ਹੀ ਆ ਵੀ ਉਹਨੂੰ ਦੇਖ ਕੇ ਪੀਸ ਨੂੰ ਐ ਲੱਗੂ ਵੀ ਵਾਕਿਆ ਸੂਟ ਹੀ ਬਣਿਆ ਹੋਇਆ ਇਹ। ਤੇ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਪੀਸ ਨੂੰ ਰੈਡੀ ਕਰਵਾ ਸਕਦੇ ਹੋ। ਤੇ ਮੈਨੂੰ ਤਾਂ ਬਹੁਤ ਸੋਹਣਾ ਲੱਗਿਆ। ਤੁਸੀਂ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਸੂਟ ਕਿਵੇਂ ਕੁ ਦਾ ਲੱਗਿਆ, ਵਰਕ ਦੀ ਸਾਡੀ ਫਿਨਿਸ਼ਿੰਗ ਕਿਵੇਂ ਆ, ਸਿਲਾਈ ਸਾਡੀ ਕਿਵੇਂ ਦੀ ਆ, ਜਿਨ੍ਹਾਂ ਜਿਨ੍ਹਾਂ ਕੋਲ ਸੂਟ ਪਹੁੰਚੇ ਨੇ। ਤੇ ਇੱਕ ਰਿਕੁਐਸਟ ਜ਼ਰੂਰ ਆ ਤੁਹਾਨੂੰ, ਜਦ ਵੀ ਤੁਸੀਂ ਸੂਟ ਦਿੰਦੇ ਹੋ ਤਾਂ ਸਾਨੂੰ ਮੇਜਰਮੈਂਟ ਜ਼ਰੂਰ ਕਲੀਅਰ ਕਰੋ ਆਪਣਾ ਮੇਜਰਮੈਂਟ, ਜਿਹੜਾ ਤੁਹਾਡੇ ਮੇਜਰਮੈਂਟ ਤੇ ਸੂਟ ਆਊਗਾ ਸੇਮ ਡਿਟੋ ਪੀਸ ਬਣੂਗਾ। ਤੇ ਜਦ ਵੀ ਬੁਕਿੰਗ ਦੇਣੀ ਆ, ਸਿਰਫ ਤੁਸੀਂ ਇਹ ਦੱਸਣਾ ਵੀ ਬਾਡੀ ਮੇਜਰਮੈਂਟ ਆ ਜਾਂ ਤੁਹਾਡਾ ਹੈਗਾ ਇਹ ਤਿਆਰ ਨਾਪ ਆ, ਠੀਕ ਹੈ ਜੀ ਇਹ। ਸੋ ਤੁਸੀਂ ਉਹ ਰਿਟਨ ਦੇ ਵਿੱਚ ਦੱਸਣਾਗਾ ਤਾਂ ਕਿ ਸਾਨੂੰ ਵੀ ਈਜ਼ੀ ਹੋਵੇ ਤੇ ਤੁਹਾਨੂੰ ਵੀ ਈਜ਼ੀ ਹੋਵੇ, ਕਿਉਂਕਿ ਜਦ ਕਿਸੇ ਦਾ ਸੂਟ ਖਰਾਬ ਹੁੰਦਾ ਜਾਂ ਉਹਦੇ ਸਹੀ ਨਹੀਂ ਜਾਂਦਾ ਤਾਂ ਤੁਹਾਡੇ ਨਾਲ ਵੱਧ ਮੂਡ ਸਾਡਾ ਖਰਾਬ ਹੁੰਦਾ, ਕਿਉਂਕਿ ਇਸ ਪੀਸ ਨੂੰ ਬਣਾਉਣ ਪਿੱਛੇ ਸਾਡੀ ਪਤਾ ਨਹੀਂ ਕਿੰਨੀ ਕੁ ਜ਼ਿਆਦਾ ਮਿਹਨਤ ਆਉਂਦੀ ਹੈ। ਜਿੰਨੀ ਕੁ ਤੁਹਾਡੇ ਸੂਟ ਨੂੰ ਪੈਸੇ ਲਾਉਣ ਪਿੱਛੇ ਮਿਹਨਤ ਆ ਜਾਂਦੀ ਹੈ, ਉਨੀ ਸਾਡੀ ਮਿਹਨਤ ਇਸ ਸੂਟ ਨੂੰ ਬਣਾਉਣ ਦੇ ਲਈ ਮਿਹਨਤ ਆ ਜਾਂਦੀ ਆ। ਸੋ ਰਿਕੁਐਸਟ ਆ ਸਾਰੀਆਂ ਭੈਣਾਂ, ਜਿੰਨੇ ਵੀ ਤੁਸੀਂ ਹੈ ਨਾ ਆਰਡਰ ਦਿੰਦੇ ਹੋਗੇ, ਸਾਰੇ ਇੱਕ ਵਾਰ ਮੇਕ ਸ਼ੋਰ ਕਰਿਓ ਆਪਣੀ ਮੇਜਰਮੈਂਟਸ ਨੂੰ ਵੀ ਮੇਜਰਮੈਂਟਸ ਬਿਲਕੁਲ ਸਹੀ ਹੋਣ, ਤਾਂ ਕਿ ਜਿਹੜਾ ਤੁਸੀਂ ਵੀ ਖੁਸ਼ੀ-ਖੁਸ਼ੀ ਸੂਟ ਪਾਓ ਤੇ ਸਾਡਾ ਵੀ ਮਨ ਖੁਸ਼ ਹੋਵੇ ਜਾਂ ਤੁਹਾਡੇ ਕੋਲ ਸਾਡਾ ਆਰਟੀਕਲਸ ਪਹੁੰਚਦਾ, ਠੀਕ ਹੈ ਜੀ। ਡਿਟੇਲਿੰਗ ਤੁਸੀਂ ਚੈੱਕ ਕਰ ਲਈ ਆ ਤੇ ਸੂਟ ਆ ਜਿਹੜਾ ਤੁਸੀਂ ਕਿਸੇ ਵੀ ਕਲਰ ਦੇ ਕੰਬੀਨੇਸ਼ਨ ਦੇ ਵਿੱਚ ਪੀਸ ਨੂੰ ਆ ਜਿਹੜਾ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਾਂ ਜਿਹੜਾ ਅਗਲਾ ਪੀਸ ਬਣਾਇਆ, Instagram ਤੇ ਬਹੁਤ ਜ਼ਿਆਦਾ ਹਿੱਟ ਆ ਜਿਹੜਾ ਡਿਜ਼ਾਈਨ ਰਹਿਣ ਵਾਲਾ, ਸੋ ਆਪਾਂ ਨੇ ਵੀ ਉਹਨੂੰ ਰੈਡੀ ਕਰ ਦਿੱਤਾਗਾ। ਤੇ ਸਭ ਤੋਂ ਪਹਿਲਾਂ ਤਾਂ ਪਫ ਵਾਲਾ ਕੰਮ ਰਹਿਣ ਵਾਲਾ ਸਾਰੇ ਦੁਪੱਟੇ ਤੇ। ਦੇਖੋ ਤੁਸੀਂ ਵਰਕ ਪਹਿਲਾਂ ਕਿੰਨਾ ਜ਼ਿਆਦਾ ਸਫਾਈ ਦੇ ਵਿੱਚ ਕੰਮ ਆ, ਇੱਕ ਵੀ ਟਾਂਕਾ ਇੱਧਰ ਉੱਧਰ ਨਹੀਂ ਹੈਗਾ, ਸਫਾਈ ਬਹੁਤ ਜ਼ਿਆਦਾ, ਠੀਕ ਹੈ ਜੀ। ਤੇ ਇਹਦਾ ਜਿਹੜਾ ਪੀਸ ਆ, ਤੁਹਾਨੂੰ ਪ੍ਰੋਪਰ ਲੁੱਕ ਮੈਂ ਚੈੱਕ ਕਰਾਉਣੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਇਹ ਪੀਸ ਦੀ ਗੱਲਬਾਤ ਕੀ ਹੈ।
ਹਾਂਜੀ, ਤੇ ਸਭ ਤੋਂ ਪਹਿਲਾਂ ਹੁਣ ਤੁਸੀਂ ਸਾਰੇ ਸੂਟ ਦੀ ਲੁੱਕ ਤਾਂ ਚੈੱਕ ਕਰ ਲਈ ਹੈ, ਠੀਕ ਹੈ ਜੀ। ਕਿੰਨਾ ਕੁ ਜ਼ਿਆਦਾ ਬਲੂਇਸ਼ ਗ੍ਰੇ ਜਿਹੜਾ ਫੈਬਰਿਕ ਕਲਰ ਰਹਿਣ ਵਾਲਾ, ਫੈਬਰਿਕ ਰਹਿਣ ਵਾਲਾ ਫੁੱਲ ਪਿਓਰ ਔਰਗੈਂਜ਼ਾ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਆ। ਟ੍ਰੈਂਡ ਦੇ ਵਿੱਚ ਕਲਰ ਰਹਿਣ ਵਾਲਾ, ਮਤਲਬ ਪੀਸ ਰਹਿਣ ਵਾਲਾ ਪ੍ਰੋਪਰ ਤੇ ਫੈਬਰਿਕ ਵੀ। ਤੇ ਇਹਦੇ ਵਿੱਚ ਜਿਹੜੀ ਹੈਗੀ ਆਪਣੀ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਆਪਾਂ ਸਿੰਪਲ ਵਰਕ ਨਾਲ ਦੀ ਇਹਨੂੰ ਲੇਸ ਦਿੱਤੀ ਹੈਗੀ, ਠੀਕ ਹੈ ਜੀ। ਇਹ ਹੈਗਾ ਇਹਦੇ ਘੇਰੇ ਦਾ ਕੰਮ, ਠੀਕ ਹੈ ਜੀ। ਇਹ ਘੇਰੇ ਦਾ ਕੰਮ, ਸਾਰੇ ਪੈਨਲਸ ਦੇ ਵਿੱਚ ਇਦਾਂ ਵਰਕ ਆਏਗਾ। ਗਲੇ ਨੂੰ ਆਪਾਂ ਡਿਫਰੈਂਟ ਜਿਹਾ ਸਟਾਈਲ ਦਿੱਤਾ, ਭੈਣ ਦੇ ਅੱਠ ਅੱਠ ਇੰਚ ਇੰਚ ਗਲੇ ਨੇਗੇ ਤੇ ਉਹ ਸੀ ਥਰੂ ਨਹੀਂ ਰਹੂਗਾ ਇੱਥੋਂ। ਅਸੀਂ ਉਸ ਹਿਸਾਬ ਨਾਲ ਹੀ ਸੈਟਿੰਗ ਕਰਦੇ ਹਾਂ ਥੋੜਾ ਸੀ ਥਰੂ ਨਾ ਰਹੇ। ਸੋ ਇਹਦੇ ਬਾਜੂ ਤੇ ਵੀ ਇਦਾਂ ਵਰਕ ਆਊਗਾ, ਫਰੰਟ ਬੈਕ। ਬਹੁਤ ਸੋਹਣਾ ਜਿਹਾ ਕਲਰ ਕੰਬੀਨੇਸ਼ਨ ਪਹਿਲਾਂ ਤਾਂ ਨਿਕਲ ਕੇ ਆਉਂਦਾ ਗਾ, ਠੀਕ ਹੈ ਜੀ। ਫਰੋਜ਼ੀ ਨਹੀਂ ਆ, ਬਲੂਇਸ਼ ਗ੍ਰੇ ਜੇ ਕਲਰ ਹੈਗਾ ਥੋੜਾ ਜਿਹਾ ਇਹ, ਠੀਕ ਹੈ ਜੀ। ਤੇ ਇਹ ਹੈਗੀ ਆ ਇਹਦੀ ਸ਼ਰਟ ਦੀ ਲੁੱਕ। ਤੇ ਇਸ ਤੋਂ ਬਾਅਦ ਆਪਾਂ ਆ ਜਾਂਦੇ ਆ ਦੁਪੱਟੇ ਤੇ। ਉਹ ਜਿੰਨਾ ਸੂਟ ਹੈਵੀ ਓਨਾ ਹੀ ਦੁਪੱਟਾ ਹੈਵੀ, ਠੀਕ ਹੈ ਜੀ। ਤੇ ਇਹ ਹੈਗਾ ਦੁਪੱਟਾ, ਠੀਕ ਹੈ ਜੀ। ਇੰਨਾ ਭਾਰੀ ਦੁਪੱਟਾ ਹੈਗਾ ਇਹ, ਹੈਗਾ ਇਹ ਚਿਨੌਨ ਦਾ। ਸਾਰੇ ਦੁਪੱਟੇ ਤੇ ਇਦਾਂ ਆਊਗਾ ਵਰਕ ਸਾਰੇ ਲੜਾਂ ਤੇ, ਠੀਕ ਹੈ ਜੀ। ਜਿਹੜੇ ਦੋਨੇ ਪੱਲੇ ਨੇ ਦੁਪੱਟੇ ਦੇ ਬਹੁਤ ਜ਼ਿਆਦਾ ਹੈਵੀ ਨੇਗੇ, ਠੀਕ ਹੈ ਜੀ। ਬਹੁਤ ਜ਼ਿਆਦਾ ਹੈਵੀ ਪੀਸ ਆ। ਇਸ ਤੋਂ ਬਾਅਦ ਸੈਂਟਰ ਦੇ ਵਿੱਚ ਆਪਾਂ ਜਦ ਅੱਗੇ ਆਉਨੇ ਆ ਤਾਂ ਸੈਂਟਰ ਦੇ ਵਿੱਚ ਹਲਕਾ ਹਲਕਾ ਕੰਮ, ਠੀਕ ਹੈ ਜੀ। ਸੈਂਟਰ ਦੇ ਵਿੱਚ ਸਾਰਾ ਲਾਈਟ weight ਕੰਮ, ਫੋਰ ਸਾਈਡ ਬਿਲਕੁਲ ਪਲੇਨ ਨੇ ਪੱਲੇ, ਠੀਕ ਹੈ ਜੀ। ਲੜ ਨੇ ਜਿਹੜੇ ਉਹ ਹੈਵੀ ਨੇ ਇਹਦੇ। ਤੇ ਇਸ ਤੋਂ ਬਾਅਦ ਇਹਦੇ ਖੁੱਲੇ ਵਾਲਾ ਪਲਾਜ਼ੋ ਬਣਾਇਆ ਆਪਾਂ ਬਾਰਾਂ ਇੰਚ ਮੂਹਰੀ ਵਾਲਾ, ਤੇ ਇਹਦੇ ਉੱਤੇ ਇਦਾਂ ਆਪਾਂ ਨੇ ਜਿਹੜੇ ਆਪਾਂ ਚਾਕਾਂ ਤੇ ਲੇਸ ਲਗਾਈ ਆ, ਉਹ ਲੇਸ ਦੀ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਤੇ ਇਹ ਹੈਗਾ ਦੁਪੱਟਾ। ਸੂਟ ਦਾ ਕਲਰ ਕੰਬੀਨੇਸ਼ਨ ਜਾਂ ਤੁਸੀਂ ਦੱਸਿਓ ਵੀ ਕਿਵੇਂ ਦਾ ਲੱਗਿਆ। ਪ੍ਰਾਈਸ ਬਹੁਤ ਜ਼ਿਆਦਾ ਰੀਜ਼ਨੇਬਲ ਆ, ਬਹੁਤ ਸਾਰਾ ਸੋਹਣਾ ਸੂਟ ਹੈਗਾ, ਠੀਕ ਹੈ ਜੀ। ਤੁਸੀਂ ਜਿਹੜਾ ਪੀਸ ਹੈਗਾ ਇਹ ਲੈ ਸਕਦੇ ਹੋ ਸਾਡੇ ਤੋਂ। ਤੇ ਦਿਖਾਉਣ ਦਾ ਮਕਸਦ ਇਹੀ ਹੁੰਦਾ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਪੀਸ ਹੈ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਇਹ ਪੀਸ ਹੈ ਜਿਹੜਾ instagram ਤੇ ਤੁਸੀਂ ਦੇਖਿਆ ਹੀ ਹੋਊਗਾ, ਕਾਫੀ ਹਿੱਟ ਡਿਜ਼ਾਈਨ ਆਇਆ ਹੈਗਾ। ਤੇ ਇਹ ਜਿਹੜਾ ਪੀਸ ਆਪਾਂ ਸੇਮ ਡਿਟੋ ਰੈਡੀ ਕਰਿਆ, ਸੋ ਤੁਸੀਂ ਵੀ ਇਹ ਪੀਸ ਆ ਜਿਹੜਾ ਰੈਡੀ ਕਰਵਾ ਸਕਦੇ ਹੋ, ਜਾਂ ਕੋਈ ਵੀ ਤੁਹਾਡਾ ਕਸਟਮਾਈਜੇਸ਼ਨ ਕਰਵਾਉਣੀ ਹੈ ਤੁਸੀਂ, ਠੀਕ ਹੈ ਜੀ। ਤੁਹਾਡਾ ਕੋਈ ਵੀ ਖੁਦ ਦਾ ਡਿਜ਼ਾਈਨ ਆ, ਤੁਸੀਂ ਉਹ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਾਂ ਅਗਲਾ ਪੀਸ ਲੈ ਕੇ ਆ ਗਏ ਹਾਂ ਤੁਹਾਡੇ ਕੋਲ। ਤੇ ਸਭ ਤੋਂ ਪਹਿਲਾਂ ਤਾਂ ਡਿਟੇਲਿੰਗ ਚੈੱਕ ਕਰੋ, ਬਹੁਤ ਜ਼ਿਆਦਾ ਹਿੱਟ ਡਿਜ਼ਾਈਨ ਚੱਲ ਰਿਹਾ ਅੱਜ ਦੇ ਟਾਈਮ। ਮੇਨ ਖਾਸੀਅਤ ਤਾਂ ਸਿਰਫ ਇਹਦਾ ਆਹ ਦੁਪੱਟਾ ਹੀ ਆ, ਠੀਕ ਹੈ ਜੀ। ਜਿਹੜਾ ਪੇਂਟ ਵਾਲਾ ਦੁਪੱਟਾ, ਸਾਰਾ ਦੁਪੱਟੇ ਦੇ ਉੱਤੇ ਇਦਾਂ ਲੇਸ, ਠੀਕ ਹੈ ਜੀ। ਸਾਰਾ ਜਿਹੜਾ ਪੀਸ ਹੈਗਾ ਉਹ ਬਹੁਤ ਜ਼ਿਆਦਾ ਸੋਹਣਾ ਤੇ ਦਬਕੇ ਦੇ ਵਿੱਚ ਇਦਾਂ ਵਰਕ, ਠੀਕ ਹੈ ਜੀ। ਸਾਰੇ ਦਬਕੇ ਦੇ ਇਦਾਂ ਵਰਕ ਪਲੱਸ ਹੈਂਗਿੰਗ ਲੇਸ, ਸਾਰੇ ਇਦਾਂ ਕਲੀਆਂ ਤੇ ਕੰਮ, ਠੀਕ ਹੈ ਜੀ। ਇਸ ਤੋਂ ਬਾਅਦ ਫਿਨਿਸ਼ਿੰਗ ਪੱਟੀ ਤੇ ਭੈਣ ਨੇ ਬਣਾਇਆ ਇਹਦੇ ਨਾਲ ਕਲੀਆਂ ਵਾਲਾ ਪਲਾਜ਼ੋ, ਤੇ ਤੁਸੀਂ ਇਹਦੇ ਨਾਲ ਕੁਝ ਵੀ ਬਣਵਾ ਸਕਦੇ ਹੋ, ਠੀਕ ਹੈ ਜੀ। ਕਲੀਆਂ ਵਾਲਾ ਪਲਾਜ਼ੋ ਬਣਾਇਆ ਆਪਾਂ ਨੇ।
ਤੇ ਇਹ ਹੈਗਾ ਪੀਸ, ਤੇ ਪੀਸ ਤੁਹਾਨੂੰ ਪ੍ਰਾਈਸ ਦੱਸਾਂ, ਸਿਰਫ ਪੀਸ ਹੈਗਾ ਸਿਰਫ ਇਹ ਪੰਜ ਹਜ਼ਾਰ ਦਾ। ਹੈਂਡ ਵਰਕ ਦਾ ਅਨਸਟਿਚ ਸੂਟ ਸਿਰਫ ਪੰਜ ਹਜ਼ਾਰ ਦਾ ਪੀਸ ਆ। ਕਰੇਬ ਦਾ ਸੂਟ, ਜਿਹੜਾ ਪੇਂਟ ਆ ਉਹ ਸਿਰਫ ਔਰਗੈਂਜ਼ਾ ਤੇ ਹੀ ਹੁੰਦਾ ਹੈਗਾ, ਠੀਕ ਹੈ ਜੀ। ਤੇ ਸੋ ਇਹ ਔਰਗੈਂਜ਼ਾ ਤੇ ਹੀ ਆ ਪੀਸ। ਤੇ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਜ਼ਿਆਦਾ ਸੋਹਣਾ ਜਿਹੜਾ ਪੀਸ ਆ ਉਹ ਬਣਿਆ ਹੋਇਆ, ਠੀਕ ਹੈ ਜੀ। ਮੈਂ ਤੁਹਾਨੂੰ ਪ੍ਰੋਪਰ ਜਿਹੜੀ ਲੁੱਕ ਆ ਦੁਪੱਟੇ ਦੀ ਚੈੱਕ ਕਰਾਉਣੀ ਆ। ਹਾਂਜੀ, ਲਓ ਚੈੱਕ ਕਰੋ ਦੁਪੱਟਾ। ਤੇ ਦੁਪੱਟਾ ਹੈਗਾ ਆਪਣਾ ਔਰਗੈਂਜ਼ਾ ਟੈਬੀ, ਟੈਬੀ ਔਰਗੈਂਜ਼ਾ। ਜਿਹੜੀਆਂ ਭੈਣਾਂ ਕਹਿੰਦੇ ਨੇ ਵੀ ਸਾਡੇ ਸਿਰ ਤੇ ਨਹੀਂ ਰਹਿੰਦਾ, ਵੀ ਅਸੀਂ ਔਰਗੈਂਜ਼ਾ ਨਹੀਂ ਪਸੰਦ ਕਰਨਾ, ਬਹੁਤ ਸੋਹਣਾ ਦੁਪੱਟਾ ਹੈਗਾ। ਖੋਲ੍ਹੇ ਤੇ ਪਤਾ ਲੱਗਦਾ ਦੁਪੱਟਾ ਵੀ ਬਹੁਤ ਸੋਹਣਾ। ਪੀਸ ਸਾਰਾ ਹੈਵੀ ਹੈਂਡ ਵਰਕ ਦੇ ਨਾਲ, ਪੇਂਟ ਦੇ ਉੱਤੇ ਹਾਈਲਾਈਟ, ਠੀਕ ਹੈ ਜੀ। ਸਾਰਾ ਵਰਕ ਹੈਂਡ ਵਰਕ ਦੇ ਨਾਲ ਜਿਹੜਾ ਪੀਸ ਆ ਉਹ ਕਰਿਆ ਹੋਇਆ, ਠੀਕ ਹੈ ਜੀ। ਪੇਂਟ ਹੈਗਾ ਸਾਰਾ ਤੇ ਦੁਪੱਟੇ ਤੇ ਇਦਾਂ ਲੇਸ, ਸਾਰਾ ਦੁਪੱਟਾ ਫਰੰਟ ਬੈਕ ਇਦਾਂ ਹੀ ਆਊਗਾ, ਠੀਕ ਹੈ ਜੀ। ਸਾਰਾ ਬਹੁਤ ਜ਼ਿਆਦਾ ਸੋਹਣਾ ਪੀਸ ਆ। ਪੰਜ ਹਜ਼ਾਰ ਦੇ ਵਿੱਚ ਕੁਝ ਵੀ ਨਹੀਂ ਆਉਂਦਾ, ਪੰਜ ਹਜ਼ਾਰ ਦੇ ਵਿੱਚ ਦਬਕੇ ਵਾਲਾ ਪੀਸ, ਠੀਕ ਹੈ ਜੀ। ਕਰੇਬ ਦਾ ਪੀਸ ਆ, ਨੀਲੇ ਰੰਗ ਦੇ ਵਿੱਚ ਹੀ ਮਿਲੂ, ਠੀਕ ਹੈ ਜੀ। ਇਹੀ ਇੱਕ ਸਿੰਗਲ ਕਲਰ ਆ, ਕੁਆਂਟੀਟੀ ਬਹੁਤ ਆ। ਤੁਸੀਂ ਕਿਸੇ ਵੀ ਟਾਈਮ ਇਹਦੀ ਬੁਕਿੰਗ ਦੇ ਸਕਦੇ ਹੋ, ਅਨਸਟਿਚ ਵੀ ਲੈ ਸਕਦੇ ਹੋ, ਠੀਕ ਹੈ ਜੀ। ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਪੀਸ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਪੀਸ ਆ, ਬੁਕਿੰਗ ਤੁਸੀਂ ਦੇ ਸਕਦੇ ਹੋ। ਪੀਸ ਸਾਰੇ ਆਪਣੇ ਕੋਲ ਸੱਤ ਪੀਸ ਰਹਿੰਦੇ ਨੇ ਸਿਰਫ, ਤੇ ਤੁਸੀਂ ਇਹ ਸੱਤਾਂ ਪੀਸਾਂ ਦੇ ਵਿੱਚੋਂ ਆਪਣੀ ਜਿਹੜੀ ਬੁਕਿੰਗ ਆ ਉਹ ਕਰਵਾ ਸਕਦੇ ਹੋ। ਬਿਨਾਂ ਪੇਮੈਂਟ ਤੋਂ ਆ ਜਿਹੜੇ ਕੋਈ ਵੀ ਬੁਕਿੰਗ ਨਹੀਂ ਹੋਊਗੀ, ਠੀਕ ਹੈ ਜੀ। ਸੋ ਬੁਕਿੰਗ ਦੇ ਪੇਮੈਂਟ ਦੇ ਨਾਲ ਹੀ ਜਿਹੜੀ ਬੁਕਿੰਗ ਹੋਊਗੀ। ਸੋ ਤੁਸੀਂ ਪਲੀਜ਼ ਪੇਮੈਂਟ ਆ ਜਿਹੜੀ ਕਰਵਾ ਕੇ ਆਪਣਾ ਜਿਹੜਾ ਪੀਸ ਆ ਸਾਈਡ ਤੇ ਕਰਵਾ ਲਿਓ। Thank you.